ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਤੁਹਾਡੇ ਨਾਲ ਟੌਪ ਕਲਾਸ ਆਪਾਂ ਨਗੀਨੇ ਕਹਿ ਸਕਦਾ ਜਿਹੜੀ ਵੀਡੀਓ ਸਾਂਝੀ ਕਰਨੀ ਆ। ਇੱਕ ਤਾਂ ਬਿਲਕੁਲ ਤਾਜੀ ਸੂਈ ਸੋਈ ਆ ਵੱਡੇ ਢਾਂਚੇ ਦੀ ਮੱਝ ਆ, ਠੀਕ ਆ, ਬੱਚਾ ਆ ਨਾਲ ਬੈਠਾ ਇੱਧਰ, ਤੇ ਇੱਕ ਆ ਝੋਟੀ ਹੈਗੀ ਤੋਕੜ ਗੱਭਣਾ। ਜੇ ਆਪਾਂ ਕਹਿੰਦੇ ਵੀ ਚੰਗੀ ਬਰੀਡ ਤੇ ਕੰਮ ਕਰਨਾ ਕਿਸੇ ਭਰਾ ਨੇ, ਚੰਗੇ ਬੱਚੇ ਲੈਣੇ ਆ ਮੂਹਰੇ ਆਉਣ ਵਾਲੇ ਟਾਈਮ ਤੇ, ਉਹਨਾਂ ਵਾਸਤੇ ਤੋਹਫਾ ਹੋਊਗਾ। ਤੇ ਇੱਕ ਬਿਲਕੁਲ ਛੋਟੇ ਮੁੱਲ ਦੀ ਘਰੇ ਦੁੱਧ ਪੀਣ ਵਾਸਤੇ ਨੌ ਦਸ ਕਿਲੋ ਦੁੱਧ, ਅੱਠ ਨੌ ਕਿਲੋ ਦੁੱਧ ਵਾਲੀ ਜਿਹੜੀ ਬੈੜ ਬਾਈ ਨੇ ਇਹ ਸੇਲ ਕਰਨੀ ਹੈਗੀ। ਟੋਟਲ ਤਿੰਨ ਨਗ ਆ ਬਾਈ ਕੋਲੇ। ਸੋ ਤਿੰਨਾਂ ਨਗਾਂ ਦੀ ਜੋ ਜਾਣਕਾਰੀ ਹੋਊ ਬਾਈ ਆਪ ਸਾਂਝੀ ਕਰ ਦਾਂਗੇ, ਤੇ ਨਾਲ ਦੇ ਜਿਹੜਾ ਭਰਾ ਖਰੀਦੂ ਕਿਸੇ ਵੀ ਢੰਗ ਤੋਂ ਤਸੱਲੀ ਬੇਸ਼ੱਕ ਕਰ ਸਕਦਾ। ਬਾਕੀ ਬਾਈ ਦੀ ਮੇਨ ਗੱਲ ਹੁੰਦੀ ਹੈ ਇਸ ਗੱਲ ਤੇ ਵੀ ਰੇਟ ਬਿਲਕੁਲ ਜਾਇਜ਼ ਜਿਹੇ ਹੁੰਦੇ ਹੈਗੇ ਪਸ਼ੂਆਂ ਦੇ ਹਿਸਾਬ ਨਾਲ, ਪਸ਼ੂਆਂ ਦੀ ਕੁਆਲਿਟੀ ਹਿਸਾਬ ਨਾਲ, ਤੇ ਹੁੰਦੇ ਵੀਡੀਓ ਦੇ ਵਿੱਚ ਹੀ ਆ, ਠੀਕ ਆ। ਬਾਕੀ ਜਿਹੜੇ ਭਰਾ ਨੂੰ ਪਸੰਦ ਆ ਬਾਈ ਨਾਲ ਸੰਪਰਕ ਕਰ ਲਓ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਕੀ ਡਿਟੇਲ ਹੈਗੀ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖੋ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ ਕਾਇਮ ਆ?
ਵਧੀਆ ਬਾਈ।
ਪਰਸੋਂ ਆਪਾਂ ਚੌਦਾਂ ਤਰੀਕ ਨੂੰ ਪਾਈ ਸੀ ਆਪਣੇ ਘਰੋਂ ਤੋਕੜ ਕਰੋ ਮੱਝ ਦੀ ਨਾ ਵੀਡੀਓ, ਅੱਜ ਸੋਲਾਂ ਹੋਈ ਆ, ਆ ਹਨਾ ਸੋਲਾਂ ਹੋਈ ਆ, ਉਹ ਬਹਿ ਗਈ ਸੀ।
ਹਾਂ ਬਾਈ ਜੀ। ਹਾਂ, ਸੋਲਾਂ ਹੋ ਗਏ। ਹਾਂ, ਉਹਦੀ ਵੇਚੀ ਸੀ ਬਾਈ ਥੋੜੇ ਚਿਰ ਬਾਅਦ।
ਠੀਕ ਹੈ, ਅੱਜ ਤਿੰਨ ਨਗ ਲਿਆਂਦੇ ਆਪਾਂ, ਤੇ ਵੈਸੇ ਤਾਂ ਸਾਰੇ ਭਰਾ ਤੁਹਾਨੂੰ ਜਾਣਨ ਹੀ ਲੱਗ ਗਿਆ ਆਪਣੇ ਚੈਨਲ ਤੇ ਨਾ, ਤੇ ਫਿਰ ਵੀ ਐਡਰੈਸ ਆਪਾਂ ਸਾਂਝਾ ਕਰ ਦਈਏ।
ਹਾਂ ਹਾਂ, ਅੱਜ ਤਿੰਨ ਆ। ਸਾਰੇ ਜਾਣਦੇ ਆ। ਹਾਂ, ਆਪਣਾ ਜ਼ਿਲ੍ਹਾ ਬਠਿੰਡਾ ਬਾਈ, ਪਿੰਡ ਮਲਤਾਨੀਆਂ, ਨਾਮ ਮੇਰਾ ਗੱਗੂ ਆ ਬਾਈ।
ਹਾਂਜੀ ਜੀ, ਤੇ ਮੋਬਾਈਲ ਨੰਬਰ?
ਅਠੱਤਰ ਇੱਕ ਸੌ ਛਿਆਲੀ ਅਠੱਤਰ ਇੱਕ ਸੌ ਇਕਾਹਠ।
ਠੀਕ ਹੈ, ਇਹ ਬਾਈ ਦਾ ਸੰਪਰਕ ਨੰਬਰ ਹੈ। ਪਹਿਲਾਂ ਆਪਾਂ ਇੱਥੋਂ ਇਹ ਤੋਂ ਸਟਾਰਟ ਕਰ ਲਈ ਮੱਝ ਤੋਂ।
ਹਾਂ ਬਾਈ, ਇਹ ਰਾਤ ਦੀ ਸੂਈ ਮੈਂ ਤੋਂ ਕਰ ਲਾ।
ਇਹ ਕਿੰਨੇ ਕੁ ਰਾਤ ਸੂਈ ਆ?
ਹਾਂ, ਰਾਤ ਸੂਈ ਆ ਬਾਈ।
ਪੰਦਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਸੂਈ ਆ ਮੱਝ।
ਹਾਂ,
ਤੇ ਜਿਹੜੇ ਸਾਂ ਢਾਂਚਾ ਗਾ, ਵੈਸੇ ਤਾਂ ਭਰਾ ਸਮਝ ਲੈ ਦੁੱਧ ਕਿੰਨੇ ਵਾਲੀ, ਊਂ ਵੈਸੇ ਹੈ ਕਿੰਨੇ ਕੁ ਦੁੱਧ ਵਾਲੀ ਆ?
ਇਹ ਬਾਈ ਆਪਾਂ ਐਵੇਂ ਤੈਨੂੰ ਕਹੀ ਜਾਵਾਂ ਸਤਾਰਾਂ ਅਠਾਰਾਂ ਵਾਲੀ, ਐਵੇਂ ਝੂਠ ਮਰਾਲਾ ਵੱਜਦਾ ਲੁਕਾਉਂਦੀ ਆ।
ਹੂੰ ਹੂੰ ਹੂੰ
ਮੈਂ ਇੰਨਾ ਦੁੱਧ ਦੁੱਧ ਦੇਊਗੀ ਚੌਦਾਂ ਤੇ ਪੰਦਰਾਂ ਦੇ ਸੰਨ ਚ, ਜਿੰਨਾ ਦਿੱਤਾ ਪਿਛਲੇ ਦੂਜੇ ਸੂਈ, ਹੁਣ ਤੀਜਾ ਸੂਈ ਆ।
ਠੀਕ ਆ, ਤੀਜਾ ਸੂਈ ਆ ਹੁਣ ਇਹ।
ਹਾਂ, ਆ ਮਗਰ ਕੱਟਾ ਗਾ, ਹੈ ਇੰਪੋਰਟਡ ਦਾ ਟੀਕਾ, ਇੰਪੋਰਟਡ ਦਾ ਭਰਾ ਹੀ ਕੱਟਾ ਦੇਖੋ ਕਿੱਡਾ।
ਤੇ ਮਗਰ ਕੱਟਾ ਦੇਖੋ, ਕੱਟਾ ਬਹੁਤ ਬਾਈ, ਗੱਲ ਤੇਰੇ ਵਾਲੇ ਕੱਟਾ ਬਹੁਤ ਨਰੋਆ ਯਾਰ ਨਾ। ਸਹੀ ਗੱਲ, ਜਿਹਦੀ ਕੱਟੀ ਹੁੰਦੀ ਬਹੁਤ ਇੰਪੋਰਟੈਂਟ ਹੁੰਦੀ, ਪੂਰਾ ਡਬਲ ਕੱਟਾ ਆ ਗਿਆ ਮਗਰ ਵੀ।
ਹਾਂ ਹਾਂ ਹਾਂ
ਤੇ ਮੱਝ ਵੀ ਬਹੁਤ ਚੰਗੇ ਵਜਨ ਵਾਲੀ ਆ ਗਈ ਨਾ।
ਹਾਂ ਬਈ, ਚੋਣ ਚਾਣ ਕੀ ਲੱਗਿਆ ਮੈਂ ਇਹਨੂੰ ਆਂਦੀ ਮੈਨੂੰ ਹੀ ਲੱਗ।
ਲੈ ਕੇ ਬਾਹਰ ਲਿਆ ਕੇ ਕੱਢ ਕੇ ਤੋਰ ਕੇ ਦਿਖਾਈ ਆਪਾਂ।
ਹਾਂ, ਲਿਆਉਣਾ ਬਾਈ।
ਤੇ ਮੱਝ ਵਿੱਚ ਤਾਂ ਤੁਸੀਂ ਦੇਖੋ ਨਾ ਕੋਲੇ ਆ ਕੇ, ਮਤਲਬ ਆਪਾਂ ਕਹਦੇ ਵੀ ਹਾਂ ਇੰਜਨ ਵਾਲਾ ਕੰਮ ਆ, ਕੱਦ ਕਾਠ ਵਾਲੇ ਪੱਖ ਤੋਂ ਤੇ ਵਜਨ ਵਾਲੇ ਪੱਖ ਤੋਂ ਸਮਝੀ ਬੜੀ ਚੰਗੀ ਮੱਝ ਆ ਗਈ ਬਾਈ ਕੋਲੇ।
ਗੱਡੀ ਦਾ ਇੰਜਣ। ਹਾਂ,
ਤੇ ਇੱਥੋਂ ਤੁਸੀਂ ਜਿਹੜਾ ਫੇਸ ਕੁਆਲਿਟੀ ਦੀ ਦੇਖ ਸਕਦੇ ਹੋ ਤੇ ਵਜਨ, ਕੱਦ ਕਾਠ, ਤੇ ਇੱਥੋਂ ਅੱਡਰ ਦੀ ਕੁਆਲਿਟੀ ਦੇਖੋ, ਥਣਾਂ ਦਾ ਜਿਹੜਾ ਸਾਈਜ਼ ਤੇ ਗੈਪ ਆ ਨਾ, ਤੇ ਬੈਕ ਸਾਈਡ ਤੋਂ ਅੱਡਰ ਦੇਖੋ। ਬਾਕੀ ਮੇਨ ਗੱਲ ਇਹ ਆ ਵੀ ਇਸ ਟਾਈਮ ਕਿਉਂਕਿ ਦੇਖੀ ਮੋਬਾਈਲ ਤੇ ਬਾਰਾਂ ਕਾ ਟਾਈਮ ਆਪਣਾ, ਸਾਢੇ ਬਾਰਾਂ ਦਾ ਟਾਈਮ ਆਪਣਾ, ਹਾਂ ਦਿਖਾ ਦਈਏ ਤੁਹਾਨੂੰ ਮੋਬਾਈਲ 'ਤੇ ਆਪਾਂ।
ਆਹੀ ਇਹੋ ਜਿਹਾ ਕੁਛ ਹੀ ਹੋਊਗਾ ਬਾਈ। ਹਾਂ, ਪੌਣੇ ਇੱਕ ਦਾ ਟਾਈਮ ਬਾਈ, ਪੌਣੇ ਇੱਕ ਦਾ ਟਾਈਮ।
ਹੂੰ ਬਾਰਾਂ ਵੱਜ ਕੇ ਤਰਤਾਲੀ ਮਿੰਟਾਂ ਦਾ ਟਾਈਮ ਹੈਗਾ।
ਹਾਂ,
ਕਿਉਂ ਕਈ ਭਰਾ ਬਹੁਤ ਕਿਸਾਨਾਂ ਨਾਲ ਧੋਖਾ ਹੁੰਦਾ ਕਿ ਛੱਡ ਕੇ ਵੀਡੀਓ ਬਣਾ ਲੈਂਦੇ ਪਸ਼ੂ ਉਹਨਾਂ ਨੇ ਏਕੜ ਲਾ ਕੇ, ਪਰ ਆਹ ਬਾਈ ਦਾ ਇੰਨਾ ਕੁ ਸਾਫ਼ ਸੁਥਰਾ ਕੰਮ ਤੁਹਾਨੂੰ ਮੱਝ ਵੀ ਦੱਸਦੀ ਹੈ ਬਿਲਕੁਲ ਠੀਕ ਆ, ਕੋਈ ਧਾਰਾਂ ਨਹੀਂ।
ਨਹੀਂ ਬਾਈ। ਹਾਂ ਹਾਂ, ਥੱਲੋਂ ਦਿਖਾ ਬਾਈ, ਮੈਂ ਇਹਨੂੰ ਦਿਖਾ।
ਹਾਂ ਮੱਝ ਦਾ ਜਿਹੜਾ ਇੱਥੋਂ ਸਟਰਕਚਰ ਹੈ ਵਾਕਈ ਆ।
ਜੇ ਸੈਕਟ ਵਰਗਾ ਚੋਣ ਹੋਵੇ ਮੈਂ ਲੈ ਜੇ ਬੰਦਾ ਐਂ ਵੀ ਮੰਗਾਉਂਦਾ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ।
ਧਾਰ ਵੀ ਨਾ ਮਾਰੇ ਬੰਦਾ ਘਰੇ ਆਪਣੇ, ਜੇ ਐਂ ਵੀ ਬੰਦਾ ਘਰੇ ਮੰਗਾਉਂਦਾ, ਐਡੀ ਮੈਂ ਕੋਈ ਦੇ ਦੇ, ਜਿਹੜੇ ਭਾਅ ਆਪਾਂ ਦੇਵਾਂਗੇ ਆਪਾਂ ਬੈਠੇ ਆ।
ਹੂੰ ਠੀਕ ਹੈ, ਬਿਲਕੁਲ ਬਿਲਕੁਲ। ਜਿਹੜੇ ਬਾਕੀ ਮੱਝ ਤੇਰੀ ਗਰੰਟਡ ਵਾਲੇ ਕੰਮ ਹੈ।
ਹਾਂ, ਇਹ ਮੰਗਾ ਪਤਾ ਕਿਵੇਂ ਮਿਲ ਜਾਂਦੀਆਂ ਬਾਈ? ਇਹ ਨਗਦਾਂ ਨੂੰ ਮਿਲਦੀਆਂ ਇਹ ਭਾਅ ਚ ਹੈ।
ਇਹ ਗੱਲ ਤੇਰੀ ਨਾ। ਹਾਂ, ਧਾਰ 'ਚ ਫਿਰ ਰੇਟ ਉੱਚੇ ਹੋਏ ਨੇਗੇ।
ਧਾਰ ਚ ਫਿਰ ਰੇਟ ਗਾਂਹ ਹੋ ਜਾਂਦਾ ਦਸ ਹਜ਼ਾਰ, ਫਿਰ ਜੇ ਦਸ ਉਹ ਆ ਤਾਂ ਹੋਰ ਤੋਰਾਂ ਬਾਈ।
ਹਾਂ ਲੈ ਬਸ ਕੋਈ ਗੱਲ ਨਹੀਂ। ਤੇ ਲੰਬਾਈ ਲੰਬੀ ਮੱਝ ਦੀ ਪੂਰੀ ਫੁੱਲ ਆ ਗਈ ਮਿੱਤਰੋ। ਥਣ ਚਾਰ ਆ, ਸੋਹਣੇ ਗੈਪ ਦੇ ਵਿੱਚ ਲੱਗੇ ਵੇ ਆ। ਤਕਰੀਬਨ ਚੌਦਾਂ ਪੰਦਰਾਂ ਤੇਰਾਂ ਤੋਂ ਬਾਹਰ ਬਾਹਰ ਚੌਦਾਂ ਕਿਲੋ ਦੁੱਧ ਆਰਾਮ ਨਾਲ ਮੱਝ ਪਾ ਲੂਗੀ।
ਚੌਦਾਂ ਦੀ ਗਾਰੰਟੀ ਆ ਮੈਂ ਦੀ ਬਾਈ ਯਾਰ।
ਹਾਂ, ਤੇ ਬਾਈ ਫਿਰ ਗੱਗੂ ਆਪਾਂ ਇਹ ਰੇਟ ਗੱਲ ਰੇਟ ਕਿੰਨਾ ਕਰਾਂਗੇ ਫਿਰ ਤਾਂ ਮੱਝ ਦਾ?
ਰੇਟ ਤਾਂ ਬਾਈ ਯਾਰ ਜੇ ਲੋਕਾਂ ਵਾਲੇ ਹਿਸਾਬ ਤੇ ਲੱਗੇ ਇੱਕ ਚਾਲੀ ਪੈਂਤੀ, ਉਹ ਨਹੀਂ ਮੰਗਣਾ ਆਪਾਂ।
ਹਾਂ ਹਾਂ
ਆਪਾਂ ਦੇਣ ਲੈਣ ਵਾਲਾ ਖਹਿੜਾ ਛਡਾਉਣ ਵਾਲਾ ਕਰਦੇ ਹੁੰਦੇ ਆ ਗੱਲ ਵੀ ਅਗਲੇ ਨੂੰ ਵੀ ਗਾਂ ਯਾਰ ਦਿਸੇ।
ਹਾਂ, ਸੌਖਾ ਹੈ, ਸੌਖਾ ਹੈ ਲੱਗੇ।
ਇੱਕ ਬਾਈ ਦੀ ਮੈਂ ਦੇ ਦਾਂਗੇ ਆਪਾਂ, ਇੱਕ ਬਾਈ ਦੀ।
ਇੱਕ ਬਾਈ ਦੀ ਮਾਨ ਤਾਂ ਥੋੜਾ ਬਹੁਤਾ ਹੋਊ,
ਮਾਨ ਤਾਨ ਜੇ ਜਿਹਾ ਕੁਛ ਕਰੇਗਾ ਆਪਾਂ ਉਹ ਜਿਹਾ ਕਰ ਦਾਂਗੇ ਅਗਲੇ ਨੂੰ।
ਮੌਕੇ ਤੇ ਕਰ ਲਾਂਗੇ।
ਹਾਂ, ਤੇ ਮੈਂ ਇਹਨੂੰ ਜੇ ਕੋਈ ਆਖੇ ਵੀ ਐਂ ਮੰਗਾਉਣੀ ਆ ਘਰੇ ਆਪਦੇ, ਮੈਂ ਲੈ ਜੂਆਂ।
ਠੀਕ ਆ। ਹਾਂ ਹਾਂ,
ਮੈਂ ਜੇ ਮੈਂ ਦਾ ਚੋਣ ਹੋਵੇ ਸੈਕਟ ਵਰਗਾ ਤਾਂ ਮੈਂ ਰੱਖ ਲੈਣਾ, ਮੈਂ ਟੈਂਪੂ ਦਾ ਕਿਰਾਇਆ ਵੀ ਨਹੀਂ ਲੈਂਦਾ ਜਿਹੜਾ ਨਾਲ ਜਾਊਂਗਾ।
ਲੈ ਗੱਲ ਬਾਈ ਦੀ ਕੋਰੀ ਆ ਗਈ।
ਹਾਂ
ਤੇ ਬਾਈ ਵੇਖ ਦੇਖਿਆ ਅੱਜ ਤੱਕ ਬਹੁਤ ਬਾਈ ਦੇ ਆਪਾਂ ਵੀਡੀਓ ਘਰੋਂ ਵੀਡੀਓ ਪਾਈਆਂ ਨੇ।
ਹਾਂ, ਆਪਣੇ ਘਰੇ ਨਹੀਂ ਬਾਈ ਮਾਲਕ ਦੀ ਮਿਹਰ ਨਾਲ ਕੋਈ ਅੱਜ ਤੱਕ ਬੰਦਾ ਆਇਆ।
ਹਾਂ, ਤੇ ਲਾਂਭਾ ਵੀ ਵਾਪਸ ਨਹੀਂ ਆਏਗਾ।
ਆਪਾਂ ਇੰਨੀਆਂ ਵੀਡੀਓ ਪਾਤੀਆਂ, ਨਾ ਵਾਪਸ ਆਇਆ, ਨਾ ਆਪਣੇ ਘਰੇ ਆਇਆ ਬੰਦਾ ਕਹਿਣ, ਨਾ ਵੇਖਣ, ਸਿੱਧੀ ਫੋਨ ਕਰਦਾ ਤੇ ਘਰੇ ਲਾਉਂਦਾ ਕਰਦਾ ਨਾ ਮੈਂ।
ਹਾਂ ਹਾਂ, ਇਹ 'ਚ ਗੱਲਾਂ ਕੀ ਹੈ, ਇੱਕ ਤਾਂ ਤੁਹਾਡਾ ਕੰਮ ਸਾਫ ਸੁਥਰਾ ਹੈਗਾ, ਬਾਕੀ ਆਪਾਂ ਵੀਡੀਓ ਬਣਾਉਂਦੇ ਕਿ ਇਹ ਨਹੀਂ ਵੀ ਛੋਟੇ ਨੂੰ ਵੱਡਾ ਕਰਤਾ, ਵੱਡੇ ਨੂੰ ਛੋਟਾ ਕਰਤਾ, ਕੁਝ ਸਿੰਪਲ ਵੀਡੀਓ ਬਣਾ ਕੇ ਭੇਜ ਦਈਦੀ ਆਪਾਂ।
ਹਾਂ, ਸਾਫ। ਹਾਂ, ਆਪਾਂ ਤੈਨੂੰ ਕਦੇ ਨਹੀਂ ਆਖਿਆ ਬਾਈ ਐਂ ਕਰ ਲੈ ਜਾਂ ਨਾ ਤੂੰ ਅੱਗੇ ਰਾਇ ਦਿੰਨਾ ਪੁੱਠੀ ਵੀ ਆਹ ਕਰਾਂ, ਜਿਹੜਾ ਤੇਰਾ ਮਨ ਆ ਬਾਈ ਉਹੀ ਆ ਨਾ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਤੇ ਦੋ ਨੰਬਰ ਤੇ ਆਪਣੇ ਕੋਲ ਝੋਟੀ ਹੈ ਨਾ, ਝੋਟੀ ਤੇਰੀ ਆ ਯਾਰ ਬੜੀ ਸ਼ੌਕੀਨ ਹੈ,
ਹਾਂ ਬਾਈ, ਇਹ ਬਾਈ ਹੀਰਾ ਇਹ ਵੀ।
ਚੰਗੇ ਲੈਣ ਲੱਗ ਗਿਆ ਪਸ਼ੂ ਦੇ ਕੱਲ ਦੇ। ਠੀਕ ਹੈ ਤੇਰੀ ਐ ਸਹੀ ਗੱਲ ਆ ਵੀ ਗਧੇ ਹੀ ਪਾਲਣਾ, ਘੋੜੇ ਹੀ ਪਾਲਣਾ ਨਾ।
ਹਾਂ ਬਾਈ ਇਹ ਹਾਂ,
ਤੇ ਲੈ ਪਹਿਲਾਂ ਤਾਂ ਆਹ ਮੱਝ ਦਾ ਪੁੱਠਾ ਚੌੜਾ ਕਰ ਦੇਖੋ, ਇਹ ਬਾਅਦ ਚ ਆਹ ਝੋਟੀ ਦੇਖਿਓ ਲੈ, ਬਹੁਤ ਚੰਗੀ ਹੈ ਚੜਾਈ ਚੁੜੀ ਯਾਰ ਝੋਟੀ ਦੀ ਨਾ।
ਥਣ ਬਾਈ ਬਾਲਾ ਚੰਗਾ ਲੱਗਿਆ, ਅਗਲਾ ਕਿਤੇ ਐ ਨਾ ਕਹਿ ਦੇ ਚਿੱਟੇ ਟੁੱਟਣ।
ਹਾਂ, ਸੂਆ ਕਿਹੜਾ
ਸੂਆ ਦੂਜਾ ਰਿਦ ਨਾਲ ਸੂਗੀ ਬਾਈ, ਪਹਿਲਾ ਸੂ ਕੇ ਹੁਣ ਦੂਜਾ ਰੂਗੀ।
ਸੂ ਕੇ? ਪਹਿਲਾਂ ਸੂ ਕੇ ਕਿੰਨੇ ਟਾਈਮ ਦੀ ਗੱਭਣ ਹੋ ਗਈ ਹੁਣ ਇਹ?
ਇਹ ਵੀਹ ਤਰੀਕ ਨੂੰ ਸੱਤ ਪੂਰੇ ਹੋ ਜਾਣਗੇ ਐਸ ਨੂੰ,
ਸੱਤ ਪੂਰੇ ਹੋਣਗੇ, ਅੱਠਵਾਂ ਲੱਗ ਜਾਊਗਾ, ਅੱਠਵਾਂ ਨੌਵਾਂ ਦਸ, ਤਿੰਨ ਮਹੀਨੇ ਦੇ ਪੰਜ ਦਿਨ ਬਾਕੀ ਹੈ ਸੂਣ ਦੇ।
ਅੱਠਵਾਂ ਲੱਗ ਜੂ। ਹਾਂ,
ਲੈ ਬਾਹਰ ਲਿਆ ਫਿਰ, ਬਾਹਰ ਹੀ ਦੱਸੋ, ਇੱਥੇ ਥੋੜ੍ਹੀ ਘੱਟ ਦਿੰਦੀ ਇਕੱਠੀ ਹੋਈ ਬੜੀ। ਬਾਕੀ ਤੁਹਾਨੂੰ ਨੇ ਕੱਟਾ ਦਿਖਾ ਦੇਣਾ ਮੱਝ ਦਾ, ਇਹ ਵੀ ਬਹੁਤ ਡਬਲ ਆਗਾ। ਜੇ ਵਧੀਆ ਮੱਝ ਦੁੱਧ ਕੱਢ ਗਈ ਤੇ ਮੰਨ ਕੇ ਚੱਲ ਬੱਚਾ ਵਧੀਆ ਪਾ ਸਕਦੇ ਤੁਸੀਂ ਮਗਰ ਕੱਟਾ, ਇਹ ਵੀ ਛੇਤੀ ਤਿਆਰ ਹੋ ਜਾਊਗਾ। ਚੰਗੇ ਦੁੱਧ ਵਾਲੀ ਮੱਝ ਦਾ ਬੱਚਾ ਵੀ ਛੇਤੀ ਤਿਆਰ ਹੁੰਦਾ।
ਜਿਹੜਾ ਬਾਈ ਬਰੀਡ ਵਾਲੀ ਚੀਜ਼ ਭਾਲਦਾ ਇਹ ਆ ਹੈ।
ਹਾਂ ਵਾਕਈ।
ਦੇਖ ਰਹੇ ਸਿੰਘ ਕਹਿ ਜਾ ਲੱਗਾ ਜਮਾ ਸ਼ਰੀਫ ਮੰਗਾ ਦੋਨੇ ਬਾਈ।
ਹੂੰ ਕੁਆਲਿਟੀ ਹੈ, ਦੇਖ ਕੁਆਲਿਟੀ ਤਾਂ ਹੈਗੀ ਝੋਟੀ ਤੇਰੀ ਹੈ ਨਾ। ਹੂੰ ਲੰਬਾਈ ਦੇਖੋ ਮਿੱਤਰੋ ਯਾਰ, ਹੋਰ ਤਾਂ ਹੋਰ ਲੰਬਾਈ ਕਾਫੀ ਹੈ ਝੋਟੀ ਦੀ, ਤੇ ਸਮਾਂ ਆਪਣਾ ਪੂਰਾ ਫੁੱਲ ਹੀ ਆ ਗਿਆ, ਮੰਨ ਕੇ ਚੱਲੋ ਵੀ ਕੋਈ ਤੋੜ ਹੀ ਹੈ ਅੱਜ ਦੀ ਘੜੀ 'ਚ ਨਾ।
ਹਾਂ, ਕੁਆਲਿਟੀ ਵਾਲੀ ਆ ਬਾਈ। ਹਾਂ ਹਾਂ,
ਤੇ ਇਹ ਵੀ ਲੰਬਾਈ ਚੰਗੀ ਹੈ, ਕੱਦ ਵੀ ਚੰਗਾ ਝੋਟੀ ਦਾ। ਇੱਥੇ ਰੋਕ ਕੇ ਰੱਖੀ ਲੈ ਗੱਗੂ, ਤੇ ਇੱਥੋਂ ਬੈਕ ਸਾਈਡ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦਾ। ਹਾਂ, ਦੁੱਧ ਡਰਾਈ ਹੈ ਕਿ ਦਿਖਾ?
ਦੁੱਧੋਂ ਡਰਾਈ ਆ ਬਾਈ। ਥਣਾਂ ਦੀ ਆਪਣੀ ਗਾਰੰਟੀ ਆ, ਥਣ ਦੀ ਆਪਣੀ ਗਾਰੰਟੀ ਹੋਊਗੀ ਸੂਣ ਤੱਕ।
ਦੁੱਧ ਡਰਾਈ, ਥਣ ਗਰੰਟੀ ਹੈ। ਹੂੰ ਠੀਕ ਹੈ, ਠੀਕ।
ਤੇ ਮੈਂ ਤੇ ਬਿਰਲ ਦੇਖੀ ਥਣਾਂ 'ਚ ਬਾਈ, ਗਾੜੀ ਪਛਾੜੀ ਨੂੰ, ਜਦੋਂ ਇਹਨੇ ਤਿਆਰ ਹੋਣਾ ਪਤਾ ਹੀ ਨਹੀਂ ਕੀ ਕਰ ਜਾਣਾ।
ਹੂੰ ਖਾਣੀ ਗੱਠ ਡੇਢ ਗੱਠ ਕਿੱਥੇ ਕਿੱਥੇ ਲਿਆ ਕੇ ਇਹਨੇ ਸੰਨ ਪਾਉਣਾ ਨਾ।
ਹਾਂ, ਤੇ ਪਿੱਛੇ ਨੂੰ ਕੱਢਣਾ ਤੇ ਮੂੰਹ ਨੂੰ ਲੇਵਾ।
ਹਾਂ, ਲੈ ਚੱਲ ਅੰਦਰ ਨੂੰ ਪੁੱਛ ਕੇ। ਤੇ ਗੱਬਣ ਨੂੰ ਪਤਾ ਕਿਹੜੇ ਤੁਸੀਂ ਮੈਨੂੰ ਤੋਂ ਕਰਾਈ ਵੀ ਹੈ ਕੁਛ?
ਨਹੀਂ ਆਏ ਨਹੀਂ ਆਪਾਂ ਨੂੰ ਪਤਾ ਬਾਈ ਯਾਰ।
ਅੱਛਾ,
ਹਾਂ, ਉਹਨਾਂ ਨੇ ਨਾ ਬਾਹਰ ਬੂਰ ਜਾਣਾ ਇਹ ਬੰਦਿਆਂ ਨੇ ਦੋਨੇ, ਆਪਾਂ ਨੂੰ ਉਹ ਗਾਂ ਤੇ ਇਹ ਇੱਕ ਘਰੋਂ ਹੀ ਆਂਗਾ।
ਹੂੰ ਠੀਕ ਹੈ। ਲੈ ਸਾਈਜ਼ ਤੇ ਗੈਪ ਤੁਹਾਨੂੰ ਦਿਖਾਤਾ।
ਹਾਂ,
ਚੰਗੀ ਸਮੀ ਬੜੀ ਝੋਟੀ ਆ ਗਈ। ਤਿੰਨ ਮਹੀਨੇ ਦੇ ਪੰਜ ਦਿਨ ਰਹਿ ਗਏ ਸੂਣ ਦੇ ਬਾਕੀ, ਪੌਣੇ ਸੱਤ ਮਹੀਨੇ ਆਪਾਂ ਗੱਭਣ ਮੰਨ ਸਕਦੇ ਹਾਂ। ਗੱਗੂ ਫਿਰ ਇਹਦਾ ਰੇਟ ਕੀ ਕਰੇਗਾ ਹੁਣ?
ਇਹਦਾ ਰੇਟ ਬਾਈ ਯਾਰ ਐਨ ਆਖਿਆ ਅਗਲਾ ਯਾਰ ਬਾਈ ਸੱਜਣਾ।
ਦੇਖੋ ਜੇ ਹੁਣ ਕੁਆਲਿਟੀ ਆ, ਕੁਆਲਿਟੀ ਦਾ ਮੁੱਲ ਤਾਂ ਭਰਨਾ ਪਊਗਾ, ਇਹ ਤਾਂ ਕੋਈ ਸ਼ੱਕ ਨਹੀਂ।
ਹਾਂ, ਜਿਹੜਾ ਕੁਆਲਿਟੀ ਹੈ ਬਾਈ ਉਹਦਾ ਪੈਸੇ ਦਾ ਭਰਨੇ ਪੈਣਗੇ।
ਹਾਂ
ਹੈ ਜਿੰਨਾ ਵਜਣਾ ਵਜਨ ਦੇ ਹਿਸਾਬ ਨਾਲ ਹੀ ਵੇਖ ਲਿਆ ਅਗਲਾ ਵੀ ਆਪਾਂ ਗਲਤ ਤਾਂ ਨਹੀਂ ਮੰਗਦੇ, ਤੇ ਬਰੀਡ ਤਾਂ ਸਾਹਮਣੇ ਹੀ ਆਪਣੇ।
ਹੂੰ ਕਿੰਨੇ ਕੁ ਚ ਕਰਨਾ ਫਿਰ ਆਪਾਂ ਲੈਣ ਦੇਣ?
ਆਪਾਂ ਬਾਨਵੇਂ ਹਜ਼ਾਰ ਦੀ ਦੇਵਾਂਗੇ।
ਬਾਨਵੇਂ ਦੀ ਮਾਨ ਤਾਂ ਹੋ ਜੂ ਵਧੀਆ।
ਹਾਂ, ਉਹ ਕਰ ਦਾਂਗੇ ਜੇ ਜਾਂ ਕੁਛ ਅਗਲਾ ਕਰਾਊ। ਹਾਂ ਹਾਂ,
ਠੀਕ ਆ। ਤਾਂ ਕਰੀ ਮਾੜਾ ਜਿਹਾ ਦੁਕਾਨ ਤਾਂ ਕਰੀ ਧੱਕੇ ਨਾਲ ਜੇ ਲਾ ਦੇ, ਦਿਖਾ ਦੀ ਸਮਾ ਕੇ ਇਧਰਲੇ ਪਾਸੋਂ। ਲੈ ਨਾਲ ਲਓ ਨਿਗਾ ਮਿੱਤਰੋ, ਚੰਗੀ ਹੈ ਝੋਟੀ ਯਾਰ, ਬਰੀਡ ਵਾਲੇ ਪੱਖ ਤੋਂ ਵੀ ਤੇ ਬਿਊਟੀ ਵਾਲੇ ਪੱਖ ਤੋਂ ਵੀ। ਤੇ ਬਾਕੀ ਦੁੱਧ ਕਿੰਨਾ ਕੁ ਪਾਇਆ ਵਾ ਕੋਈ ਹਜੇ?
ਦੁੱਧ ਬਾਈ ਇਹਨੇ ਪਾਇਆ ਪਹਿਲੇ ਸੂਏ ਗਿਆਰਾਂ ਕਿੱਲੋ।
ਗਿਆਰਾਂ ਕਿਲੋ ਤੇ ਬਾਰਾਂ ਤੇਰਾਂ ਚੌਦਾਂ ਕਿਲੋ ਫਿਰ ਆਏਗੀ ਪਾ ਦੂਗੀ।
ਹਾਂ, ਚੌਦਾਂ ਕਿੱਲੋ ਇੱਕ ਪਾ ਦੇ, ਵੱਧ ਪਾ ਦੇ, ਘੱਟ ਨਹੀਂ ਪਾਉਂਦੀ ਚੌਦਾਂ ਤੋਂ।
ਹੂੰ ਮੱਝ ਤੇਰੀ ਆਈ ਸੋਹਣੇ ਚੰਗੇ ਆ, ਅਜੇ ਨਿੱਕੀ ਨਹੀਂ ਤੇਰੇ ਬਾਰੇ।
ਆਨਗੀ ਇਹ ਵੀ ਬਰੀਡ ਵਾਲੀ ਆ, ਮੈਂ ਇਹ ਵੀ ਬਰੀਡ ਵਾਲੀ ਨਾ ਕਰ ਗਈਆਂ ਦੋਨੇ।
ਹਾਂ, ਹੁਣ ਜਿਵੇਂ ਐਡੀ ਮਤਲਬ ਢਾਂਚਾ ਯਾਰ, ਬੱਚਾ ਜਿਹੜਾ ਮਰਜ਼ੀ ਲੈ ਲੈ ਨਾ ਤੂੰ, ਚੰਗਾ ਸੀ ਭਰਾ ਕੇ ਐ ਵੀ ਵੱਡੇ ਝੋਟੇ ਸਟੀਕ ਨਹੀਂ ਭਰਾ ਦੇ।
ਦੇਖ ਬਾਈ, ਹਾਂ, ਜਿੱਡਾ ਮਰਜ਼ੀ ਲੈ ਲੈ ਬਾਈ। ਹਾਂ ਹਾਂ,
ਇਹਨੂੰ ਐ ਨੂੰ ਘਰ ਮਾੜਾ ਦਿਖਾਈਏ ਆ ਆਹ ਘਰੇ ਦੁੱਧ ਪੀਣ ਵਾਸਤੇ ਲਿਆਂਦੀ ਐ ਫਿਰ ਇਹ।
ਇਹ ਬਾਈ ਇਹਨਾਂ ਦੇ ਨਾ, ਇਹ ਆਂਦੇ ਬਾਈਆਂ ਦੇ ਯਾਰ ਤੂੰ ਇਕੱਠੀਆਂ ਹੀ ਲੈ ਜਾ ਦੋਨੇ, ਤੈਨੂੰ ਪਤਾ ਆਪਾਂ ਗਾਂ ਲੈਨੇ ਤਾਂ ਬਾਹਲਾ ਹੋਆ, ਇਹ ਆਂਦੇ ਇਕੱਠੀਆਂ, ਪਰ ਐ ਆ ਵੀ ਸੀਲ ਵਾਲੀ ਆ ਇਹ।
ਹੂੰ ਹੂੰ ਸੂਆ ਕਿਹੜਾ ਇਹ?
ਸੂਆ ਇਹ ਹੋਊਗੀ ਦੂਜਾ, ਜਮਾਂ ਸੀਲ ਆ ਲੈ।
ਦੂਜਾ ਨਹੀਂ ਤਾਂ ਹੁਣ ਨੂੰ ਆਉਂਦੀ ਮੂੰਹ ਤੇ ਇਹ ਲੱਤ।
ਹਾਂ, ਤੇ ਧਾਰ ਦੀ ਗਾਰੰਟੀ ਆ ਜਮਾਂ,
ਹੂੰ ਥਣ ਵੀ ਸੋਹਣੇ ਯਾਰ ਹਨਾ।
ਥਣ ਵੀ ਪੂਰੇ ਵਧੀਆ ਹੋਵੇ।
ਹੂੰ ਸੋਹਣਾ ਥਣ ਯਾਰ।
ਮਗਰ ਵੱਛੀ ਆ ਬਾਈ।
ਮਗਰ ਵੱਛੀ ਆ ਗਈ।
ਹਾਂ,
ਤੇ ਲਿਆ ਬਾਹਰ ਫਿਰ ਇਹਨੂੰ ਦਿਖਾਈਏ। ਦੁੱਧ ਕਿੰਨਾ ਗੱਗੂ ਇਸ ਟਾਈਮ ਬਾਈ?
ਦੁੱਧ ਬਾਈ ਇਸ ਟਾਈਮ ਹੋਊਗਾ ਇਹਦੇ ਥੱਲੇ ਸੱਤ ਤੋਂ ਬਾਹਰ ਹੋਊਗਾ ਤੇ ਅੱਠ ਤੋਂ ਅੰਦਰ, ਅੱਠ ਹੀ ਲਾ ਲਾ ਪੂਰਾ ਬਸ, ਵੀ ਗੱਲ ਦੇਣੀ ਜੀ ਨਾ, ਅੱਠ ਕਿੱਲੋ ਤਾਂ ਹੈਗਾ ਹੁਣ, ਤੇ ਸੱਤਵਾਂ ਅੱਠਵਾਂ ਦੇਣਾ ਸੂਈ ਨੂੰ।
ਠੀਕ ਹੈ, ਅੱਠ ਕਿਲੋ ਦੁੱਧ ਦੋਨਾਂ ਟਾਈਮਾਂ ਦਾ ਹੈਗਾ ਗਾ। ਠੀਕ ਹੈ। ਤੇ ਠੰਡੀ ਸੀਲ ਮਿੱਤਰ ਪੂਰੀ ਫੁੱਲ ਆ ਗਈ ਤੇ ਦਿਖਾਈ ਤੁਸੀਂ ਨੂੰ ਬਾਈ ਨੇ।
ਬਾਹਲੀ ਠੰਡੀ ਆ ਬਾਈ, ਨਿਆਣਾ ਪਾ ਨਾ ਪਾ,
ਬਾਕੀ ਥਣ ਤੁਹਾਨੂੰ ਵੀ ਸੋਹਣੇ ਲੱਗੇ ਵੇ ਕਰਮ ਵਾਲੇ ਨੂੰ।
ਨਿਆਣਾ ਪਾ ਨਾ ਪਿਆ, ਉਹ ਵੀ ਨਹੀਂ ਚੱਕਰ ਕੋਈ।
ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ, ਦੁੱਧ ਅੱਠ ਕਿਲੋ।
ਦੁੱਧ ਅੱਠ ਕਿਲੋ ਹੈਗਾ, ਜੇ ਮਾੜੀ ਮੋਟੀ ਸੇਵਾ ਸੰਭਾਲ ਕੋਈ ਕਰ ਲੂ ਵਧੀਆ, ਯਾਨੀ ਕਿਲੋ ਦੋ ਕਿਲੋ ਹੋਰ ਵੀ ਪਾ ਸਕਦੀ ਹੈ ਨਾ।
ਹਾਂ, ਡੰਗ ਜਿਹਾ ਲਾਈ ਜਾਊਗੀ ਅਗਲੇ, ਕਿਸੇ ਗਰੀਬ ਭਾਈ ਨੇ ਲੈਣੀ ਹੁੰਦੀ ਆ।
ਡੰਗ ਚਾਹ ਚੂ ਜੇ ਜਿਹਨੇ ਪਰਿਵਾਰ ਪਾਲਣਾ ਛੋਟਾ, ਜਿਵੇਂ ਘਰੇ ਦੁੱਧ ਪੀਣਾ ਉਹਨਾਂ ਨੂੰ ਠੀਕ ਰਹੂਗੀ।
ਹਾਂ, ਕਈ ਵਾਰੀ ਵਾਲਾ ਕਹਿੰਦਾ ਤਾਂ ਘਰ ਦਾ ਦੁੱਧ ਪੀ ਲਾਂਗੇ ਯਾਰ ਬਾਈ।
ਹਾਂ ਵੀ ਡੇਅਰੀ 'ਚ ਡੋਲੂ ਚੱਕਣ ਨਾਲ ਠੀਕ ਆ।
ਹਾਂ,
ਤੇ ਫਿਰ ਇਹਦਾ ਮੁੱਲ ਕਿੰਨਾ ਕਰੇਗਾ ਗੱਗੂ ਫਿਰ ਲੈਣ ਦੇਣ ਚ?
ਇਹਦਾ ਅਠਾਈ ਹਜ਼ਾਰ ਰੁਪਈਆ।
ਅਠਾਈ ਹਜ਼ਾਰ ਰੁਪਈਆ।
ਹਾਂ, ਉਹ ਛੋਟ ਛੱਪੇ 'ਚ ਹੋ ਜਾਂਦਾ ਹੁੰਦਾ ਬਾਈ।
ਮਾੜਾ ਮੋਟਾ ਮਾਨ ਤਾਂ ਜ਼ਰੂਰ ਹੋਈ ਮੌਕੇ ਤੇ। ਠੀਕ ਹੈ। ਲੈ ਬਾਈ, ਇਹਦਾ ਮੁੱਲ ਕੀਤਾ ਬਾਈ ਨੇ ਅਠਾਈ ਹਜ਼ਾਰ ਰੁਪਈਆ, ਮਾਨ ਤਾਂ ਇਹ 'ਚ ਹੋ ਜਾਊਗਾ।
ਹਾਂ, ਮੈਂ ਇਹਦੇ ਬੱਚਾ ਲਾਉਣਾ, ਧਾਰਾ ਮਾਰ ਦਾਂਗੇ ਬਾਈ ਜੇ
ਠੀਕ ਹੈ, ਮਾਰਨਾ ਵਿੱਚ ਮਾਰ ਦੇ, ਦੇਖੀਓ ਰੋਕ ਲੈਣੇ ਵੀਡੀਓ ਦੋ ਮਿੰਟਾਂ, ਬੱਚਾ ਲਾ ਲਾ ਉਹਨੇ ਹੈ।
ਮਾਰਦਾ ਨੇ, ਜੇ ਮਾਰਦਾ ਚੀੜ ਹੀ ਤੁਰਿਆ ਆਉਂਦਾ ਜੀ।
ਹੂੰ ਲੈ ਵੀ ਤੁਹਾਨੂੰ ਬੱਚਾ ਲਾ ਕੇ ਨਾ ਪਸਵਾਰ ਕੇ ਧਾਰਾ ਮਾਰ ਹੀ ਦੇਣਾ। ਕਈ ਵਾਰ ਵੀਰ ਕਹਿੰਦਾ ਵੀ ਕੋਈ ਭਰਾ ਦੂਰੋਂ ਦਰਾਡੇ ਤੋਂ ਆਉਂਦਾ ਹੈ ਨਾ, ਦੇਖਣੀ ਕਿਸੇ ਨੇ, ਤਾਂ ਤੁਹਾਨੂੰ ਪਹਿਲੀ ਧਾਰਾ ਮਾਰ ਕੇ ਦਿਖਾ ਦੇਣਾ ਵੀ ਕੋਈ ਭੂਰ ਸ਼ਰਲਾ ਗੰਢ ਸਿੱਧੀ ਜਿਵੇਂ ਪਤਾ ਲੱਗ ਜੂ ਨਾ।
ਤੇ ਮੱਝ ਤੁਸੀਂ ਕੋਲੇ ਆ ਕੇ ਦੇਖੋ, ਉਸ ਨੂੰ ਉੱਨੀ ਦੀ ਬਜਾਏ ਇੱਕੀ ਨਜ਼ਰ ਆਊਗੀ, ਚੰਗੀ ਮੱਝ ਹੈਗੀ।
ਹਾਂ, ਬਰੀਡ ਵਾਲੀ ਚੀਜ਼ ਆ ਬਾਈ,
ਬਾਕੀ ਮੂੰਹਾਂ ਦੇਖੋ, ਸਿਰ ਸੂ ਦੇਖੋ, ਐ ਮੰਨ ਕੇ ਚੱਲਣਾ ਵੀ ਜਿਵੇਂ ਝੋਟਾ ਘਰ 'ਚ ਖੜਾ ਹੁੰਦਾਗਾ।
ਦੱਬਣ ਦੀ ਲੋੜ ਨਹੀਂ, ਥਣ ਦੁੱਧ ਹੀ ਆਉਂਦਾ ਬਾਈ।
ਅੱਛਾ।
ਹਾਂ, ਇੰਨੀ ਇੰਨੀ ਪੋਲੀ ਤੇ
ਹੂੰ ਬਾਕੀ ਸੂਈ ਵੀ ਹਜੇ ਮੰਨ ਕੇ ਚਲੋ ਵੀ ਰਾਤ ਹੀ ਸੂਈ ਹਜੇ, ਘੰਟੇ ਦੁਬਾਰਾ ਹਜੇ ਪੰਦਰਾਂ ਸੋਲਾਂ ਘੰਟੇ ਸਤਾਰਾਂ ਹੋਇਆ ਸੂਈ ਨੂੰ ਜਾਪੇ ਚ ਮੱਝ, ਪਰ ਫਿਰ ਵੀ ਦੇਖੋ ਵਧੀਆ ਸੱਟ ਖੜੀ ਹੈ। ਹਾਲਾਂਕਿ ਇਹਨੇ ਹਫਤੇ 'ਚ ਕੱਖ ਵਟਾ ਚੱਕ ਕੇ ਵਧੀਆ ਫੀਡ ਉਠਾ ਕੇ ਦੁੱਧ ਤੇ ਆ ਜਾਣਾ।
ਨਹੀਂ, ਨੀਰਾ ਨੂਰਾ ਵਧੀਆ ਚੱਕਣ ਲੱਗ ਗਈ ਹੁਣ ਬਾਈ।
ਹੂੰ ਹਾਂ, ਬਾਕੀ ਫਿਰ ਉਹੀ ਗੱਲ ਆ ਨਾ, ਵਿੱਚ ਤਾਂ ਕੋਈ ਬਾਹਰ ਟੁੱਟਿਆ ਸੂ ਕੇ, ਬਾਕੀ ਪਸ਼ੂ ਪਹਿਲੇ ਜਾਨ 'ਚ ਸੀ ਮੱਝ ਤਾਂ ਫਿਰ ਇਹ ਟੁੱਟਣਾ ਤਾਂ ਕੀ ਸੀ ਉਹਦਾ।
ਹੈ ਸਿਰੀ। ਹਾਂ, ਦਿਖਾ ਦੇ ਮਾੜਾ, ਪਾਣੀ ਮਾਰ ਲੈਣੇ ਆ। ਚੱਕਾਂ ਗਲਾਸ।
ਲੈ ਕੇ ਦਿਖਾ ਦਈਏ, ਚੱਕ ਲੈਣ ਨੂੰ ਮੈਂ ਦਿਖਾ ਦਿੰਦਾ ਥਾਂ। ਲੈ ਥਾਣਾ ਦੇਖੋ, ਹੁਣ ਪਸਮਾ ਕੀਤਾ ਮੱਝ ਨੇ ਨਾ, ਸਹੀ ਹਜੇ ਹੌਲੀ ਹੌਲੀ ਕਰਦੀ ਆਉਂਦੀ, ਬਾਕੀ ਹਜੇ ਟਾਈਮ ਬਹੁਤ ਪਿਆ ਗਾ। ਲੈ ਬਈ ਮਾਰ ਦੇ ਧਾਰਾਂ ਫਿਰ। ਥਾਣ ਸੋਹਣਿਆ ਨਾ, ਬਾਕੀ ਜਮਾ ਪੂਰਾ ਪੂਰਾ ਸਾਈਜ਼ ਆ, ਧਾਰ ਤਾਂ ਫੁੱਲ ਫੁੱਲ ਮੋਟੀ ਯਾਰ ਨਾ।
ਹਾਂ ਬਈ,
ਹੂੰ
ਹਜੇ ਬਾਈ ਪੀਲਾ ਹੀ ਤੁਰਿਆ ਹੁੰਦਾ।
ਔਰ ਜਿਵੇਂ ਕਸਟਰਡ ਹੀ ਜਿਵੇਂ ਬਣਿਆ ਥਾਂ ਯਾਰ ਨਾ।
ਹਾਂ, ਤੜਕੇ ਦੋ ਕੁ ਕਿੱਲੋ ਹੀ ਕੱਢਿਆ ਹੋਊਗਾ, ਬਾਹਲਾ ਨਹੀਂ ਕੱਢਿਆ।
ਹੂੰ
ਹਾਂ ਲੈ ਬਾਈ, ਸਹੀ ਆ, ਹੈ ਨਾ ਸੈਕਟਰ ਕਾ ਚੋਣ ਬਾਈ।
ਜਮਾ।
ਹੈਂ।
ਲੈ ਵੀ ਜਿਹੜੇ ਭਰਾ ਨੂੰ ਆਏ ਪਸ਼ੂ ਪਸੰਦ, ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਬਾਈ ਦਾ ਸਕਰੀਨ ਤੇ ਹੈ। ਧੰਨਵਾਦ ਜੀ।